ਆ ਯਾਰ, ਕਿ- ਕਿਹੜਾ ਢਾਬਾ ਇਹ? ਆਹਾ, ਸੱਤਰ ਮਾਈਲਸਟੋਨ। ਇੱਥੇ ਯਾਰ ਕਿਸੇ ਨੇ ਕਾਰ ਭੰਨ ਕੇ ਅਹ, ਕਿਸੇ ਦਾ ਪਾਸਪੋਰਟ, ਡਾਕੂਮੈਂਟ ਸਾਰੇ ਚੋਰੀ ਕਰ ਲਏ। ਤੇ ਤੁਹਾ- ਤੁਹਾਡੇ ਕੀ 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 ਚੋਰੀ ਹੋਇਆ? ਕੀ ਕੀ ਚੋਰੀ ਹੋਇਆ ਜੀ?
ਹਾਂ,
ਚੋਰੀ ਕੀ ਕੀ ਹੋਇਆ?
ਵਿੱਚ ਹੈਗਾ ਸੀ ਪੰਜ ਸੌ ਡਾਲਰ ਸੀ ਆਸਟ੍ਰੇਲੀਆ ਦੇ ਤੇ ਇੱਕ ਹਜ਼ਾਰ ਰੁਪਈਆ ਇੰਡੀਅਨ ਦਾ ਤੇ ਬਾਕੀ ਵਿੱਚ ਸੀਗੇ ਪਾਸਪੋਰਟ, ਕੈਪਸ, ਪਾਸਪੋਰਟ ਤੇ ਟਿਕਟ ਤੇ ਵਿੱਚੇ ਸੀਗਾ ਉਹ।
ਹਾਂਜੀ। ਅੱਛਾ ਜੀ। ਅੱਛਾ, ਹੋਰ? ਆਹ ਦੇਖੋ, ਇੱਥੋਂ ਸ਼ੀਸ਼ਾ ਤੋੜ ਕੇ ਸਾਰਾ ਹੀ ਇਹਦੇ ਡਾਕੂਮੈਂਟ ਤੇ ਉਹ ਬੈਗ ਦੇ ਵਿੱਚੋਂ ਡਾਲਰ ਚੋਰੀ ਕਰ ਲਏ।
ਆਹੋ, ਉਹਨਾਂ ਵੀ ਜਿਹੜਾ ਸਗੋਂ ਆ ਬੈਗ ਆ ਨੇ, ਇਹ ਚ ਰੋਟੀ ਸੀ, ਇਹ ਵੀ ਫੋਲ ਕੇ ਦੇਖਿਆ ਆ।
ਤੇ ਅੱਛਾ ਜੀ, ਠੀਕ ਆ।
ਆ ਜਿਹੜਾ ਉਰਲੇ ਬੰਨੇ ਪਿਆ ਨੀ ਬੈਗ ਜਿਹਾ, ਇਹ ਵੀ ਫੋਲ।
ਤੇ local police should file police complaint. ਇਹ ਚੋ- ਅਹ ਚੋਰੀ ਕਰਕੇ ਲੈ ਕੇ ਗਏ ਆ ਇੱਥੋਂ। ਤਾਂ ਤੁਹਾਡੇ ਕੋਲ ਕਿਹੜੇ ਇੰਡੀਅਨ ਪਾਸਪੋਰਟ ਆ?
ਆ ਇੰਡੀਅਨ ਹੀ ਉਹਦਾ ਦੁਬਾਰਾ ਬਣਾਇਆ, ਪਹਿਲਾਂ ਉਹ ਹੋ ਗਿਆ ਰਿਵਿਊ, ਉਹ ਦੁਬਾਰਾ ਦੂਜਾ ਬਣਾਇਆ, ਨਾਲ ਦੋ ਸੀ ਲੱਗੇ ਪਾਸਪੋਰਟ, ਦੋਨਾਂ ਦੇ ਵਿੱਚ ਵੀਜ਼ਾ ਪਹਿਲੇ ਤੇ ਆਇਆ ਸੀ ਤੇ ਆਸਟ੍ਰੇਲੀਆ ਦਾ ਨਾਲ ਪਾਸਪੋਰਟ ਦੂਜਾ ਅਟੈਚ ਕਰਕੇ ਦੋਨੇ ਤੇ ਫਿਰ ਉੱਤੇ ਨਾਲ ਲਿਆ।
ਇੰਡੀਅਨ ਪਾਸਪੋਰਟ, ਠੀਕ ਆ। ਯਾ ਜੇ ਕਿਸੇ ਕੋਲ ਵੀ ਇਨਫੋਰਮੇਸ਼ਨ ਆ, ਪਲੀਜ਼ ਇਹਨਾਂ ਦੇ ਡਾਕੂਮੈਂਟ ਦੇ ਦਿਓ। ਇਹਨਾਂ ਨੇ ਬਾਹਰ ਜਾਣਾ, ਇਹਨਾਂ ਦੀ ਫਲਾਈਟ ਦਸ ਦਸ ਵਜੇ।
ਆ ਪਾ ਲਈ ਉਹਨੀ ਬਾਜ ਦਾ ਪਾ ਦੂਜੀ ਲਾ ਲਈ।
ਆਹ ਗੱਡੀ ਦਾ ਨੰਬਰ ਆ। ਤੇ ਤੁਹਾਡਾ ਕੰਟੈਕਟ ਨੰਬਰ ਕੀ ਆ ਜੀ? ਫੋਨ ਨੰਬਰ ਕੀ ਹੈ ਤੁਹਾਡਾ?
ਮੇਰਾ ਸਤਾਨਵੇਂ ਅੱਠ ਸੌ ਛੇ ਉਨਾਸੀ ਅੱਠ ਸੌ ਉਨਤਾਲੀ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ।
ਤੇ ਇੱਕ ਮੇਰੇ ਨਾਲ ਮੇਰਾ ਭਤੀਜਾ ਵਾ।
ਤਾਂ ਹੋ ਜਾਣਗੇ ਤੁਸੀਂ ਕਰੋ ਕਮਰੇ।
ਤੁਸੀਂ ਪੁਲਿਸ ਕੰਪਲੇਂਟ ਜ਼ਰੂਰ ਲਿਖਾਓ ਇੱਥੋਂ, ਉਹਨਾਂ ਨੇ ਆਪੇ ਸਾਰਾ ਅਰੇਂਜ ਕਰ ਲੈਣਾ। ਅਹ, ਜ਼ਿਆਦਾ ਲੋਕਲ ਪੁਲਿਸ ਨੂੰ ਬਹੁਤ ਇਨਫੋਰਮੇਸ਼ਨ ਹੁੰਦੀ ਹੈ। ਹਾਂ, ਹਾਂਜੀ। ਹਾਂ, ਹਮ।
ਉਹ ਕਹਿੰਦੇ ਜੇ ਸਾਲੇ ਕਿਤੇ ਛੋਟੀ ਜਾਨ ਪਾਸਪੋਰਟ ਤੇ ਹੁੰਦੀ
ਜੇ ਕਿਸੇ ਕੋਈ ਇਨਫੋਰਮੇਸ਼ਨ ਮਿਲਦੀ ਆ ਯਾਰ, ਉਹਨਾਂ ਦੇ ਪਾਸਪੋਰਟ ਡਾਕੂਮੈਂਟ ਦੇ ਦਿਓ ਤੇ ਪੈਸੇ ਭਾਵੇਂ ਰੱਖ ਲਓ ਜੇ ਤੁਹਾਨੂੰ ਪੈਸਿਆਂ ਦੀ ਲੋੜ ਆ।
ਹੁਣ ਸਾਲੀ ਇਹ ਟਿਕਟ ਵੀ ਨਹੀਂ ਨਾ ਰਿਫੰਡ ਦੀ ਹੁਣ ਅੱਗੇ ਟਿਕਟ ਰਿਫੰਡ
ਟਿ- ਟਿਕਟ ਵੀ ਉਹਨਾਂ ਦੀ ਦੇ ਦਿਓ। ਲੋਕਲ ਪੁਲਿਸ ਨੂੰ ਪਲੀਜ਼ ਹੈਲਪ them. ਇਹਨਾਂ ਦੇ ਯਾਰ ਪਾਸਪੋਰਟ ਚੋਰੀ ਕਰ ਲਏ ਨੇ ਦੁਆ ਕਰਕੇ।
ਹੁਣ ਹੁਣੇ ਸਰ ਹੁਣੇ।
ਹਾਂ, ਹੁਣੇ ਹੀ। ਆਹਾ, ਇਹ ਢਾਬੇ ਦਾ ਨਾਮ ਹੈਗਾ ਸੱਤਰ ਮਾਈਲਸਟੋਨ। ਇਹ ਕਿਹੜਾ ਰੋਹਤਕ ਆ? ਕੀ ਆ ਸ਼ਹਿਰ ਦਾ ਨਾਂ ਕੀ ਆ?
ਹਾਂਜੀ।
ਮੋਲਥਲ, ਮੋਲਥਲ।